ਵਾਹਿਗੁਰੂ ਜੀ ਕਾ ਕਾਲ ਸਤ ਕਰਾਈ ਵਾਹਿਗੁਰੂ ਜੀ ਕੀ ਫਤਿਹ ਇੱਕ ਓੰਕਾਰ ਸਤ ਨਾਮ ਕਰਤਾ ਪੁਰਖ ਅਰ ਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਤਪੰ ਗੁਰ ਪ੍ਰਸਾਦ ਆਸਾ ਮਹੱਲਾ ਪਹਿਲਾ ਵਾਰ ਸਲੋਕਾ ਨਾਲ ਵਾਰ ਸਲੋਕਾ ਨਾਲ ਇੱਥੇ ਠਮਕ ਸਲੋਕ ਭੀ ਮਹੱਲੇ ਪਹਿਲੇ ਕੇ ਲਿਖੇ ਇੱਥੇ ਵਿਸਰਾਮ ਲਾਉਣਾ ਹੈ ਵਾਰ ਸਲੋਕਾ ਨਾਲ ਸਲੋਕ ਭੀ ਮਹੱਲੇ ਪਹਿਲੇ ਕੇ ਲਿਖੇ ਟੁੰਡੇ ਅਸ ਰਾਜਾ ਕੀ ਧੁਨੀ ਹਾਂਜੀ ਟੁੰਡੇ ਅਸ ਰਾਜਾ ਕੀ ਧੁਨੀ ਲਿਖੇ ਟੁੰਡੇ ਅਸ ਰਾਜਾ ਕੀ ਧੁਨੀ ਓ ਨਹੀਂ ਕਹਿਣਾ ਧਿਆਨ ਨਾਲ ਉਚਾਰਨ ਕਰਨਾ ਵਾਰ ਸ਼ਲੋਕਾ ਨਾਲ ਸ਼ਲੋਕ ਵੀ ਮਹੱਲੇ ਪਹਿਲੇ ਕੇ ਲਿਖੇ ਟੁੰਡੇ ਅਸਰ ਆ ਜਾ ਕੀ ਤੁਨੀ ਸ਼ਲੋਕ ਮਹੱਲਾ ਪਹਿਲਾ ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ ਦਿਹਾੜੀ ਸਦਵਾਰ ਪਖਰਾ ਪਾਠ ਕਰਨਾ ਸਦਵਾਰ ਨਹੀਂ ਕਹਿਣਾ ਜਿਨ ਮਾਨਸ ਤੇ ਦੇਵਤੇ ਕੀਏ ਹਾਂਜੀ ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ ਵਾਰ ਕਰਤ ਨਾ ਲਾਗੀ ਵਾਰ ਮਹੱਲਾ ਦੂਜਾ ਜੇ ਸੋ ਚੰਦਾ ਉੱਗਵੈ ਸੂਰਜ ਚੜ੍ਹੇ ਹਜ਼ਾਰ ਜੇ ਸੋ ਨਹੀਂ ਕਹਿਣਾ ਜੇ ਇਥੇ ਯਮਕ ਲਾਦਨੀ ਹੈ ਜੇ ਸੋ ਚੰਦਾ ਉੱਗਵੈ ਇਥੇ ਵਿਸਰਾਮ ਸੂਰਜ ਚੜ੍ਹੇ ਹਜ਼ਾਰ ਹਜ਼ਾਰ ਪੁੱਲੇ ਹੀ ਬੋਲਣਾ ਹਜ਼ਾਰ ਨਹੀਂ ਕਹਿਣਾ ਇਤੇ ਚਾਨਣ ਹੁੰਦਿਆ ਆਂ ਤੇ ਬਿੰਦੀ ਲਾਉਣੀ ਐ ਇਤੇ ਚਾਨਣ ਹੁੰਦਿਆ ਆਂ ਇਤੇ ਚਾਨਣ ਹੁੰਦਿਆ ਗੁਰ ਬਿਨ ਕੋਰ ਅੰਧਾਰ ਮਹੱਲਾ ਪਹਿਲਾ ਨਾਨਕ ਗੁਰੂ ਨਾ ਚੇਤਨੀ ਮਨ ਆਪਣਾ ਸੁਚੇਤ ਸੁਚੇਤ ਪਾਠ ਇਕੱਠਾ ਹੀ ਐ ਛੁੱਟੇ ਤੇਲ ਬੁਆ ਬੁਆੜ ਜਿਉ ਸੁਨਿਏ ਅੰਦਰ ਖੇਤ ਹਾਂ ਛੁੱਟੇ ਤੇਲ ਬੁਆੜ ਜਿਉ ਸੁਨਿਏ ਅੰਦਰ ਖੇਤ ਖੇਤਾ ਅੰਦਰ ਚਟਿਆ ਕਹੋ ਨਾਨਕ ਸੋ ਨਾਹ ਸੋ ਨਾਹ ਵਖਰਾ ਬਾਠ ਹੈ ਕਹੋ ਨਾਨਕ ਸੋ ਨਾਹ ਯ ਨਾਹ ਨਾਮ ਖਸਮਦਾ ਸੋਖ ਖਸਮ ਹੁੰਦੇ ਆ ਫੁੱਲੀਆ ਫੁੱਲੀਆ ਬੱਪੜੇ ਪੀ ਤਨ ਵਿੱਚ ਸਵਾ ਪੀ ਤਨ ਵਿੱਚ ਸਵਾ ਪੌੜੀ ਆਪੀ ਨੈ ਆਪ ਸਜਿਓ ਹਾਂ ਆਪੀ ਨੈ ਇਹ ਥੋੜਾ ਜਿਹਾ ਭਾਰਾ ਬੋਲਣਾ ਆਪੀ ਨੈ ਆਪ ਸਜਿਓ ਆਪੀ ਨੈ ਰਚਿਓ ਨਾਉ ਦੁਇਈ ਕੁਦਰਤ ਸਜੀਆ ਹਾਂ ਇਹ ਦੁਇਈ ਬੋਲਣਾ ਦਦੇ ਓਂਕੜ ਈੜੀ ਸਿਆਰੀ ਈੜੀ ਬਿਹਾਰੀ ਜਿਵੇਂ ਦੱਦਾ ਯਈਆ ਦੈ ਦੱਦਾ ਯਈਆ ਔਂਕਰ ਦਈਓ ਦੱਦਾ ਯਈਏ ਦਲਾਵਾ ਦਈਏ ਦੱਦਾ ਯਈਏ ਸਿਆਰੀ ਦਈਏ ਇਸੇ ਤਰ੍ਹਾਂ ਇਹਦਾ ਵੀ ਉਚਾਰਨ ਜਿਹੜਾ ਸੰਪਰਦਾ ਦੇ ਵਿੱਚ ਦੱਸਿਆ ਜਾਂਦਾ ਯੀ ਦਾ ਉਚਾਰਨ ਕਰਨਾ ਹੈ ਐਈ ਦੋਈ ਉਚਾਰਨ ਕਰਨਾ ਹੈ ਦੋਈ ਕੁਦਰਤ ਸਾਜੀ ਹੈ ਕਾਰ ਆਸਨ ਡਿੱਠੋ ਚਾਓ ਕਿੱਥੇ ਪਾਠ ਆਉਂਦਾ ਇੱਕ ਸਮਾਪਤੀ ਤੇ ਆਉਂਦਾ ਆਪਣਾ 1425 ਅੰਗ ਤੇ ਸ਼ਾਇਦ ਆਉਂਦਾ ਦੋਏ ਹੀ ਗਣਤ ਲਾਹੇ ਦੋਏ ਹੀ ਗਣਤ ਲਾਹੇ ਹਾਂਜੀ ਦੋਏ ਹੀ ਕੁਦਰਤ ਸਾਜੀਆ ਕਾਰ ਆਸਨ ਡਿੱਠੋ ਚਾਓ ਦਾਤਾ ਕਰਤਾ ਆਪ ਤੂੰ ਤੁਸ ਦੇਵ ਕਰਹ ਪਸਾਓ ਤੁਸ ਥੋੜਾ ਜਿਹਾ ਦਰਮਿਆਨਾ ਜਿਹਾ ਉਚਾਰਨ ਕਰਨਾ ਹੈ ਤਸ ਦੇਵਹਿ ਕਰਹਿ ਪਸਾਉ ਤੂੰ ਜਾਣੋਈ ਸਭਸੈ ਉਸ ਨਾਮ ਤ੍ਰੁਠੰਦਾ ਪ੍ਰਸੰਤਾ ਦਾ ਖੁਸ਼ੀ ਦਾ ਦੇ ਲਸ ਜਿੰਦ ਕਵਾਉ ਕਰ ਆਸਣ ਡਿਠੋ ਚਾਉ ਸਲੋਕ ਮਹੱਲਾ ਪਹਿਲਾ ਸੱਚੇ ਤੇਰੇ ਖੰਡ ਸੱਚੇ ਬ੍ਰਹਮੰਡ ਸੱਚੇ ਤੇਰੇ ਲੋਅ ਸੱਚੇ ਆਕਾਰ ਸੱਚੇ ਤੇਰੇ ਕਰਨੇ ਸਰਬ ਵਿਚਾਰ ਸੱਚਾ ਤੇਰਾ ਅਮਰ ਸੱਚਾ ਦੀਮਾਨ ਸੱਚਾ ਤੇਰਾ ਹੁਕਮ ਸੱਚਾ ਫੁਰਮਾਨ ਸੱਚਾ ਤੇਰਾ ਕਰਮ ਸੱਚਾ ਨੀਸਾਨ ਸੱਚੇ ਤੁਧ ਆਖ ਹੈ ਲੱਖ ਕਰੋੜ ਸੱਚਾ ਸਾਬਤਾਨ ਸਚੈ ਸਭ ਜੂਰ ਸੱਚੀ ਤੇਰੀ ਸਿਫਤ ਸੱਚੀ ਸਲਾਹ ਸੱਚੀ ਤੇਰੀ ਕੁਦਰਤ ਸੱਚੇ ਪਾਤਸ਼ਾਹ ਨਾਨਕ ਸੱਚ ਧਿਆਨ ਸੱਚ ਜੋ ਮਰ ਜੰਮੇ ਸੋ ਕਚਨ ਕਚ ਇਹ ਪਾਠ ਕਚਨ ਕਚ ਉਚਾਰਨ ਕਰਨਾ ਹੈ ਯਾਨੀ ਕੱਚਿਆਂ ਨਾਲੋਂ ਵੀ ਕੱਚਾ ਕੱਚ ਨੇ ਕੱਚ ਨਹੀਂ ਜਾਣਾ ਮਹੱਲਾ ਪਹਿਲਾ ਵੱਡੀ ਵਡਿਆਈ ਜਾਂ ਵੱਡਾ ਨਾ ਆਉ ਵੱਡੀ ਵਡਿਆਈ ਜਾਂ ਸੱਚ ਨਿਆਉ ਵੱਡੀ ਵਡਿਆਈ ਜਾਂ ਨੇਚਲ ਥਾਉ ਇਹ ਜਿੰਨੇ ਵੀ ਜਾਪ ਆਦ ਹਨ ਇਹਨਾਂ ਤੇ ਯਮਕ ਲਾ ਦਿੰਨੀ ਹੈ ਵੱਡੀ ਵਡਿਆਈ ਜਾਣ ਆ ਲਾਉ ਵੱਡੀ ਵਡਿਆਈ ਬੁੱਝਾ ਸਭ ਭਾਵ ਵੱਡੀ ਵਡਿਆਈ ਜਾ ਪੁੱਛ ਨਾ ਦਾਤ ਵੱਡੀ ਵਡਿਆਈ ਜਾ ਆਪੇ ਆਪ ਇਹ ਵੱਡੀ ਠੱਡਾ ਨਹੀਂ ਲਾਉਣਾ ਵੱਡੀ ਉਚਾਰਨ ਕਰਨਾ ਹੈ ਥੋੜਾ ਜਿਹਾ ਕਸ ਕੇ ਵੱਡੀ ਵਡਿਆਈ ਜਾ ਆਪੇ ਆਪ ਨਾਨਕ ਕਾਰ ਨਾ ਕਥਨੀ ਜਾਏ ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ ਨਾਨਕ ਇਥੇ ਵਿਸਰਾਮ ਹੈ ਕਾਰ ਨਾ ਕਥਨੀ ਜਾਏ ਕੀਤਾ ਕਰਨ ਸਰਬ ਰਜਾਈ ਮਹੱਲਾ ਦੂਜਾ ਇਹੋ ਜਗ ਸੱਚਾ ਕੀ ਹੈ ਕੋਠੜੀ ਸੱਚੇ ਕਾ ਵਿਤਵਾਸ ਇਹ ਪੰਕਤੀ ਧਿਆਨ ਨਾਲ ਉਚਾਰਨ ਕਰਨੀ ਹੈ ਆਮ ਕਹਿ ਜਾਂਦੇ ਨੇ ਇਹੋ ਜਗ ਸੱਚੇ ਕੀ ਸੱਚੇ ਉਚਾਰਨ ਕਹਿੰਦੇ ਸੱਚੇ ਕੀ ਹੈ ਕੂਠੜੀ ਸੱਚੇ ਦਲਾਵਾਂ ਨਾਲ ਉਚਾਰਨ ਕਰਨਾ ਇਹੋ ਜਗ ਸੱਚਾ ਕੀ ਹੈ ਕੂਠੜੀ ਸੱਚੇ ਕਾ ਵਿੱਚ ਵਾਸ ਇਕਨਾ ਹੁਕਮ ਸਮਾਇ ਲੈ ਇਕਨਾ ਹੁਕਮੇ ਕਰੇ ਵਿਨਾਸ਼ ਇਕਨਾ ਭਾਣੇ ਕੱਢ ਲੈ ਇਕਨਾ ਮਾਇਆ ਵਿੱਚ ਨਿਵਾਸ ਈਵ ਭੀ ਆਖ ਨਾ ਜਪਈ ਜੇ ਕਿਸਾਂ ਆਣੀ ਰਾਸ ਕਿਸੈ ਕਸਕੇ ਨੀ ਬੋਲਣਾ ਪੂਲਾ ਹੀ ਉਚਾਰਨ ਕਰਨਾ ਜੇ ਕਿਸਾ ਆਣੇ ਰਾਸ ਨਾਨਕ ਗੁਰਮੁਖ ਜਾਣੀਐ ਜਾ ਕਉ ਆਪ ਕਰੇ ਪਰਗਾਸ ਪਉੜੀ ਨਾਨਕ ਜੀ ਉਪਾਇਕੈ ਨਾਨਕ ਪਾਤੀ ਯਮਕ ਲਾਦਨੀਐ ਨਾਨਕ ਜੀ ਉਪਾਇਕੈ ਲਿਖਨਾ ਵੈ ਧਰਮ ਬਹਾਲਿਆ ਉਥੈ ਸੱਚੇ ਹੀ ਸੱਚ ਨਿਬੜੈ ਕੌਣ ਵਖ ਕੱਢੇ ਜਜਮਾਲਿਆ ਥਾਉ ਨਾ ਪਾਇਨ ਕੂੜਿਆਰ ਬੁਹ ਕਾਲੈ ਦੂਜਕ ਚਾਲਿਆ ਤੇਰੇ ਨਾਇ ਰਤੀ ਸੇ ਜਿਣ ਗਏ ਹਾਰ ਗਏ ਸਿੱਖ ਧੰਵਾਲਿਆ ਲਿਖ ਨਾ ਵੈ ਧਰਮ ਬਹਾਲਿਆ ਸਲੋਕ ਮਹੱਲਾ ਪਹਿਲਾ ਵਿਸਮਾਦ ਨਾਦ ਵਿਸਮਾਦ ਭੇਦ ਯਾਨੀ ਵਿਸਮਾਦ ਤੇ ਥੋੜਾ ਜਿਹਾ ਰੁੱਕ ਕੇ ਬੋਲਣਾ ਹੈ ਵਿਸਮਾਦ ਨਾਦ ਵਿਸਮਾਦ ਵੀਦ ਵਿਸਮਾਦ ਜੀ ਵਿਸਮਾਦ ਭੇਦ ਵਿਸਮਾਦ ਰੂਪ ਵਿਸਮਾਦ ਰੰਗ ਵਿਸਮਾਦ ਨਾਗੇ ਵਿਸਮਾਦ ਤੇ ਵਿਸਰਾਮ ਹੈ ਵਿਸਮਾਦ ਨਾਗੇ ਫਿਰਹਿ ਜੰਤ ਵਿਸਮਾਦ ਪਾਉਣ ਵਿਸਮਾਦ ਪਾਣੀ ਵਿਸਮਾਦ ਅਗਨੀ ਵਿਸਮਾਦ ਇੱਥੇ ਵੀ ਵਿਸਰਾਮ ਵਿਸਮਾਦ ਅਗਨੀ ਖੇਲ ਹੈ ਵਿਡਾਣੀ ਅਗਨੀ ਖੇਡ ਹੈ ਵਿਡਾਣੀ ਵਿਸਮਾਦ ਅਗਨੀ ਖੇਡ ਹੈ ਵਿਡਾਣੀ ਵਿਸਮਾਦ ਧਰਤੀ ਵਿਸਮਾਦ ਖਾਣੀ ਵਿਸਮਾਦ ਸਾਦ ਲੱਗਾ ਹੈ ਪ੍ਰਾਣੀ ਹਾਂਜੀ ਵਿਸਮਾਦ ਤੇ ਵਿਸਰਾਮ ਵਿਸਮਾਦ ਸੰਜੋਗ ਵਿਸਮਾਦ ਵਿਜੋਗ ਵਿਸਮਾਦ ਭੁੱਖ ਵਿਸਮਾਦ ਭੋਗ ਵਿਸਮਾਦ ਸਿਫਤ ਵਿਸਮਾਦ ਸਾਲਾਹ ਵਿਸਮਾਦ ਉੱਜੜ ਉੱਜੜ ਠੱਜਾ ਲਾ ਕੇ ਵਿਸਮਾਦ ਉੱਜੜ ਵਿਸਮਾਦ ਰਾਹ ਵਿਸਮਾਦ ਨੇੜਾ ਵਿਸਮਾਦ ਦੂਰ ਵਿਸਮਾਦ ਵਿਸਮਾਦ ਦੇਖੈ ਹਾਜ਼ਰਾ ਹਜੂਰ ਹਾਂਜੀ ਇਹ ਵੀ ਵਿਸਰਾਮ ਵਿਸਮਾਦ ਪਤੇ ਹੀ ਲਾਉਣਾ ਹੈ ਵੇਖ ਵਿਡਾਨ ਰਹਾ ਵਿਸਮਾਦ ਨਾਨਕ ਬੁੱਝਣ ਪੂਰਾ ਭਾਗ ਨਾਨਕ ਪਦ ਦੀ ਬਸੰਦ ਮਹੱਲਾ ਪਹਿਲਾ ਕੁਦਰਤ ਦਿਸੈ ਕੁਦਰਤ ਸੁਣੀਐ ਇੱਥੇ ਵਿਸਰਾਮ ਹੈ ਕੁਦਰਤ ਦਿਸੈ ਕੁਦਰਤ ਸੁਣੀਐ ਜਿਹੜਾ ਕੁਦਰਤ ਹੈ ਨਾ ਇਹਨੂੰ ਥੋੜਾ ਜਿਹਾ ਸ਼ੁੱਧ ਬੋਲਣਾ ਆਮ ਰਾਰਾ ਛੱਡੀ ਜਾਂਦੇ ਹਨ ਕੁਦਰਤ ਇਉਂ ਬੋਲ ਜਿੰਦੇ ਹੀਠਾਂ ਰਾਰਾ ਲੱਗਿਆ ਹੁੰਦਾ ਕੁਦਰਤ ਰਾਰਾ ਪੂਰਾ ਬੋਲਣਾ ਕੁਦਰਤ ਸੁਣੀ ਦਿਸੈ ਕੁਦਰਤ ਸੁਣੀਐ ਕੁਦਰਤ ਭਉ ਸੁਖਸਾਰ ਕੁਦਰਤ ਇਥੇ ਯਮਕ ਔ ਸੁਖਸਾਰ ਸਾਰੀਆਂ ਜਿੰਨੇ ਵੀ ਕੁਦਰਤ ਪਦ ਆਉਣਗੇ ਇਥੇ ਯਮਕ ਹੈਗੀ ਹੈ ਕੁਦਰਤ ਪਾਤਾਲੀ ਆਕਾਸੀ ਕੁਦਰਤ ਸਰਬ ਆਕਾਰ ਕੁਦਰਤ ਵੇਦ ਪੁਰਾਣਿਕ ਤੇਬਾ ਕੁਦਰਤ ਸਰਬ ਵਿਚਾਰ ਕੁਦਰਤ ਖਾਣਾ ਪੀਣਾ ਪਹਿਨਣ ਕੁਦਰਤ ਸਰਬ ਪਿਆਰ ਕੁਦਰਤ ਜਾਤੀ ਬਿਨ ਜਨਸੀ ਰੰਗੀ ਕੁਦਰਤ ਜੀ ਅਜਹਾਨ ਕੁਦਰਤ ਨੇਕੀਆ ਕੁਦਰਤ ਵਧੀਆ ਹਾਂਜੀ ਕੁਦਰਤ ਨੇਕੀਆ ਕੁਦਰਤ ਵਧੀਆ ਕੁਦਰਤ ਮਾਨ ਅਭਿਮਾਨ ਕੁਦਰਤ ਪਾਉਣ ਪਾਣੀ ਬਹਸੰਤਰ ਪਾਠ ਇਕੱਠਾ ਹੀ ਕਰਨਾ ਕੁਦਰਤ ਵੱਖਰਾ ਨਹੀਂ ਕਰਨਾ ਪਾਠ ਇਕੱਠਾ ਹੀ ਹੈ ਬਸ ਕੁਦਰਤ ਕੁਦਰਤ ਇਸ ਤਰ੍ਹਾਂ ਨਹੀਂ ਕਹਿਣਾ ਕੁਦਰਤ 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 ਪਾਉਣ ਪਾਣੀ ਬੈਸੰਤਰ ਕੁਦਰਤ ਧਰਤੀ ਖਾਕ ਸਭ ਤੇਰੀ ਕੁਦਰਤ ਤੂੰ ਕਾਦਰ ਕਰਤਾ ਪਾਕੀ ਨਾਈ ਪਾਕ ਸਭ ਤੇਰੀ ਕੁਦਰਤ ਤੂੰ ਕਾਦਰ ਕਰਤਾ ਇਥੇ ਵਿਸਰਾਮ ਹੈ ਪਾਕੀ ਨਾਈ ਪਾਕ ਨਾਨਕ ਹੁਕਮੈ ਅੰਦਰ ਵੇਖੈ ਵਰਤੈ ਤਾਕੋ ਤਾਕ ਵਰਤੈ ਤਾਕੂ ਤਾਕ ਤੱਕੂ ਥੋੜਾ ਜਿਹਾ ਕਸ ਕੇ ਬੋਲ ਪੌੜੀ ਆਪੀ ਨੈ ਭੋਗ ਭੋਗ ਕੈ ਹੋਏ ਭਸਮਰ ਪੌੜ ਸਿਧਾਇਆ ਹੋਏ ਭਾਸ ਮੜ ਇਹ ਵਖਰਾ ਪਾਠ ਸੰਪਦਾਚ ਕਰਾਇਆ ਜਾਂਦਾ ਹੋਏ ਭਾਸ ਮੜ ਭਾਸ ਪੋਲਾ ਬੋਨਾ ਮੜ ਭਾਰਾ ਬੋਨਾ ਭਸਮੜਨੀ ਕਹਿਣਾ ਹੋਏ ਭਾਸ ਮੜ ਭੌਰ ਸਿਧਾਇਆ ਆਪੀ ਨੈ ਭੋਗ ਭੋਗ ਕੈ ਹੋਏ ਭਾਸ ਮੜ ਭੌਰ ਸਿਧਾਇਆ ਵੱਡਾ ਹੋਆ ਦੁਨੀਦਾਰ ਗਾਲ ਸੰਗਲ ਘੱਤ ਚਲਾਇਆ ਅੱਗਾ ਕਰਨੀ ਕੀਰਤ ਵਾਚੀਐ ਬਹਿ ਲਿਖਾ ਕਰ ਸਮਝਾਇਆ ਥਾਉ ਨਾ ਹੋਈ ਪੌਦੀ ਹਾਂਜੀ ਇਹ ਪਾਠ ਧਿਆਨ ਨਾਲ ਉਚਾਰਨ ਕਰਨਾ ਹੈ ਥਾਉ ਨਾ ਹੋਈ ਪੌਦੀ ਪੌਦੀ ਯਾਨੀ ਦੋ ਡੈਸ਼ਾਂ ਦੇ ਕੇ ਬੋਲਾਂਗੇ ਤੇ ਸ਼ੁੱਧ ਬੋਲਿਆ ਜਾਏਗਾ ਪੌਦੀ ਯਾਨੀ ਉਸ ਨੂੰ ਮਾਰ ਪੈਂਦੇ ਆ ਸਿਰ ਲੋਕਾਂ ਨੂੰ ਥਾਂ ਨਹੀਂ ਮਿਲਦੀ ਥਾਉ ਨਾ ਹੋਈ ਪੌਦੀ ਹੁਣ ਸੁਣੀਏ ਕਿਆ ਰੂ ਆਇਆ ਹੁਣ ਸੁਣੀਏ ਕਿਆ ਇੱਥੇ ਠਮ ਲਾ ਕੇ ਉਚਾਰਨ ਕਰਨਾ ਕਿਆ ਰੂ ਨਹੀਂ ਕਹਿ ਦੇਣਾ ਹੁਣ ਸੁਣੀਏ ਕਿਆ ਰੂ ਆਇਆ ਰੂ ਆਇਆ ਪਾਠ ਇਕੱਠਾ ਹੀ ਉਚਾਰਨ ਕਰਨਾ ਥਾਉ ਨਾ ਹੋਈ ਪੌਦੀ ਹੋ ਵੀ ਹੈ ਜੀ ਹੋਈ ਨਹੀਂ ਆਉਟਾ ਹੋਵੀ ਪਾਉ ਦੀ ਹੁਣ ਸੁਣੀਐ ਕਿਆ ਰੂ ਆਇਆ ਹੁਣ ਸੁਣੀਐ ਕਿਆ ਰੂ ਆਇਆ ਮਨ ਅੰਧ ਮਨ ਅੰਧੈ ਜਨਮ ਗਵਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ